kangana ranaut ਦੇ ਥੱਪੜ ਮਾਰਨ ਵਾਲੀ ਕੁੜੀ kulvinder kaur ਦਾ ਅਸਲੀ ਸੱਚ ਆ ਗਿਆ ਸਾਹਮਣੇ, ਹੋ ਗਿਆ ਵੱਡਾ ਖੁਲਾਸਾ। ਜਿਸ ਸੱਚ ਦੀ ਸਾਰੇ ਕਰ ਰਹੇ ਸੀ ਉਡੀਕ, ਆਖਰ ਉਹ ਆ ਹੀ ਗਿਆ ਸਾਹਮਣੇ। ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਦੋਸਤੋ, ਇੱਕ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। kulvinder kaur ਅਤੇ kangana ranaut ਦਾ ਕਈ ਦਿਨਾਂ ਤੋਂ ਵਿਵਾਦ ਹੈ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ ਹੈ। ਇੱਥੇ ਵੀ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਦੋ ਧਿਰਾਂ ਬਣੀਆਂ ਹੋਈਆਂ ਨੇ, ਇੱਕ kulvinder kaur ਦੇ ਹੱਕ ਵਿੱਚ ਹੈ, ਦੂਸਰੀ ਧਿਰ ਹਮੇਸ਼ਾ ਦੀ ਤਰ੍ਹਾਂ kangana ranaut ਦੇ ਹੱਕ ਵਿੱਚ ਹੈ। ਕੁਝ ਕੁ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ kulvinder kaur ਨੇ ਸਹੀ ਕੀਤਾ, ਕਿਉਂਕਿ ਅਗਰ ਤੁਸੀਂ ਕਿਸੇ ਦੇ ਮਾਂ-ਬਾਪ ਬਾਰੇ ਕੁਝ ਬੋਲੋਗੇ ਤਾਂ ਸੁਭਾਵਿਕ ਹੈ ਕਿ ਐਸੀਆਂ ਗੱਲਾਂ ਹੋ ਜਾਂਦੀਆਂ ਨੇ। ਦੂਸਰੇ ਪਾਸੇ ਐਸੇ ਲੋਕ ਵੀ ਨੇ ਜਿਹੜੇ ਕਹਿ ਰਹੇ ਨੇ ਕਿ kangana ਦੇ ਨਾਲ ਗਲਤ ਹੋਇਆ। ਕੁਝ ਕੁ ਬਾਲੀਵੁੱਡ ਐਕਟਰ ਵੀ ਨੇ ਜਿਵੇਂ ਕਿ ਅਨੁਪਮ ਖੈਰ, ਸਿਕੰਦਰ ਖੈਰ ਅਤੇ ਹੋਰ ਵੀ ਕਈ ਐਸੇ ਬੰਦੇ ਨੇ ਜਿਨ੍ਹਾਂ ਨੇ kangana ਦੀ ਸਪੋਰਟ ਕੀਤੀ। ਪਰ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਬਹੁਤ ਸਾਰੇ ਐਸੇ ਲੋਕ ਵੀ ਨੇ ਜੋ ਕਿ kulvinder kaur ਦੀ ਸਪੋਰਟ ਕਰ ਰਹੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ, ਫਿਲਮ ਇੰਡਸਟਰੀ ਦੇ ਵਿੱਚੋਂ ਵਿਸ਼ਾਲ ਡਡਲਾਨੀ ਨੇ ਜਿਹੜੇ ਕਿ ਮਿਊਜ਼ਿਕ ਡਾਇਰੈਕਟਰ ਨੇ, ਉਹ kulvinder kaur ਦੀ ਸਪੋਰਟ ਵਿੱਚ ਆਏ ਨੇ। ਉਹਨਾਂ ਨੇ kulvinder kaur ਨੂੰ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਨੌਕਰੀ ਤੱਕ ਆਫਰ ਕਰ ਦਿੱਤੀ ਹੈ ਅਤੇ ਉਹਨਾਂ ਨੇ ਸ਼ੇਰਨੀ ਕਿਹਾ ਹੈ kulvinder kaur ਨੂੰ। kangana ranaut ਨੇ ਕੱਲ ਭੜਾਸ ਵੀ ਕੱਢੀ ਸੀ ਬਾਲੀਵੁੱਡ ਦੇ ਉੱਪਰ ਕਿ ਮੇਰੀ ਕੋਈ ਸਪੋਰਟ ਕਿਉਂ ਨਹੀਂ ਕਰ ਰਿਹਾ, ਜਦੋਂ ਤੁਹਾਡੇ ਨਾਲ ਇਦਾਂ ਦਾ ਕੁਝ ਹੋਵੇਗਾ ਕੀ ਮੇਰੀ ਸਪੋਰਟ ਤੁਸੀਂ ਉਦੋਂ ਕਰੋਗੇ, ਉਦੋਂ ਤੁਹਾਡੇ ਹੱਕ ਵਿੱਚ ਮੈਂ ਵੀ ਨਹੀਂ ਖੜੀ ਹੋਵਾਂਗੀ। ਯਾਨੀ ਕਿ ਬਾਲੀਵੁੱਡ ਦੇ ਉੱਪਰ ਵੀ ਇਤਰਾਜ਼ ਜਤਾਇਆ ਸੀ kangana ranaut ਨੇ। ਇੱਥੇ ਹੀ ਦੋਸਤੋ ਤੁਹਾਨੂੰ ਹੋਰ ਸੱਚ ਦੱਸ ਦਈਏ, ਪਿਛਲੇ ਕੁਝ ਘੰਟੇ ਤੋਂ ਐਸੀਆਂ ਖਬਰਾਂ ਆ ਰਹੀਆਂ ਸੀ ਕਿ ਜਿਹੜੀ kulvinder kaur ਹੈ ਗ੍ਰਿਫਤਾਰੀ ਦੇ ਵਿੱਚ ਹੈ ਅਤੇ ਉਸ ਦੇ ਉੱਪਰ ਵੱਡੀਆਂ ਧਾਰਾਵਾਂ ਲਗਾਈਆਂ ਗਈਆਂ ਨੇ। ਦੋਸਤੋ, ਇੱਥੇ ਹੀ ਸੱਚ ਨਿਕਲ ਕੇ ਸਾਹਮਣੇ ਆਇਆ, kulvinder kaur ਦੇ ਉੱਪਰ ਕੋਈ ਜ਼ਿਆਦਾ ਵੱਡੀਆਂ ਧਾਰਾਵਾਂ ਤਾਂ ਨਹੀਂ ਲਗਾਈਆਂ ਗਈਆਂ, ਸਿਰਫ ਉਸ ਤੋਂ ਪੁੱਛਗਿੱਛ ਹੋ ਰਹੀ ਸੀ ਅਤੇ ਉਸ ਨੂੰ ਗ੍ਰਿਫਤਾਰ ਵੀ ਨਹੀਂ ਕੀਤਾ ਗਿਆ ਸੀ। kulvinder kaur ਦੇ ਉੱਪਰ ਇੱਕ 323 ਲੱਗੀ ਹੈ, ਇੱਕ 341 ਲੱਗੀ ਹੈ, ਜੋ ਕਿ ਥਾਣੇ ਦੇ ਵਿੱਚੋਂ ਹੀ ਜ਼ਮਾਨਤਾਂ ਇਹਨਾਂ ਧਾਰਾਵਾਂ ਦੇ ਵਿੱਚ ਮਿਲ ਜਾਂਦੀਆਂ ਨੇ। kulvinder kaur suspend ਕੀਤੀ ਹੋਈ ਹੈ, ਬਾਕੀ ਦੇਖਣਾ ਹੋਵੇਗਾ ਕਿ ਇਸ ਭੈਣ ਦੀ ਅੱਗੇ ਨੌਕਰੀ ਬਚੇਗੀ ਜਾਂ ਫਿਰ ਨਹੀਂ। ਹੁਣ ਇੱਥੇ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਅਗਰ ਇਸ ਕੁੜੀ ਦੀ ਨੌਕਰੀ ਜਾਂਦੀ ਹੈ, ਲੋਕ ਸੋਚ ਰਹੇ ਨੇ ਕਿ ਇਸ ਕੁੜੀ ਦਾ ਕੀ ਬਣੇਗਾ, ਕਿਉਂਕਿ ਬਹੁਤ ਮਿਹਨਤ ਕਰਕੇ ਐਸੀ ਨੌਕਰੀ ਮਿਲਦੀ ਹੈ। ਬਾਕੀ 15-16 ਸਾਲ ਦੀ ਇਸ ਨੇ ਨੌਕਰੀ ਵੀ ਕੀਤੀ ਹੈ। ਮਿੱਤਰੋ, ਕਈ ਵਾਰ ਤੁਸੀਂ ਨੇ ਸੁਣਿਆ ਹੈ ਕਿ ਰੱਬ ਅਗਰ ਇੱਕ ਦਰਵਾਜ਼ਾ ਬੰਦ ਕਰਦਾ ਹੈ ਤਾਂ ਕਈ ਦਰਵਾਜ਼ੇ ਖੋਲ ਵੀ ਦਿੰਦਾ ਹੈ। ਇਸੇ ਨੂੰ ਲੈ ਕੇ ਹੁਣ ਤੁਹਾਨੂੰ ਦੱਸਦਾ, punjab ਦੇ ਵਿੱਚੋਂ ਆਵਾਜ਼ ਉੱਠਣ ਲੱਗੀ ਹੈ। punjab ਦੇ ਵਿੱਚ ਕਈ ਥਾਵੇਂ ਜਿਮਨੀ ਚੋਣ ਹੋਣੀ ਹੈ। ਪੰਜਾਬੀਆਂ ਦਾ ਕਹਿਣਾ ਹੈ ਕਿ ਜਿਹੜੇ ਲੋਕ kulvinder kaur ਦੀ ਨੌਕਰੀ ਜਾਣ ਤੋਂ ਬਾਅਦ ਖੁਸ਼ ਨੇ ਜਾਂ ਉਹਨਾਂ ਨੂੰ ਐਦਾਂ ਲੱਗ ਰਿਹਾ ਕਿ kulvinder kaur ਦੀ ਨੌਕਰੀ ਜਾਵੇਗੀ, ਉਹਨਾਂ ਨੂੰ ਅਸੀਂ kulvinder kaur ਨੂੰ ਜਿਮਨੀ ਚੋਣਾਂ ਦੇ ਵਿੱਚ ਖੜਾ ਕਰਕੇ ਇਸ ਨੂੰ MLA ਬਣਾ ਕੇ ਦਿਖਾਵਾਂਗੇ, ਕਿਉਂਕਿ ਇਸ ਦਾ ਸੰਦੇਸ਼ ਦੂਰ ਤੱਕ ਜਾਵੇਗਾ। ਇਸ ਦੀ ਆਵਾਜ਼ ਉੱਠਣ ਲੱਗੀ ਹੈ ਕਿ ਭੈਣ kulvinder kaur ਨੂੰ ਜਿਮਨੀ ਚੋਣਾਂ ਦੇ ਵਿੱਚ ਖੜਾ ਕਰਿਆ ਜਾਵੇ ਅਤੇ ਇਸ ਨੂੰ ਵੋਟਾਂ ਦੇ ਵਿੱਚ ਜਿਤਾ ਕੇ MLA ਬਣਾਇਆ ਜਾਵੇ। ਪੰਜਾਬੀਅਤ ਦੀ ਪਿੱਠ ਨਹੀਂ ਲੱਗਣੀ ਚਾਹੀਦੀ। ਐਸੀਆਂ ਆਵਾਜ਼ਾਂ ਸੋਸ਼ਲ ਮੀਡੀਆ ਦੇ ਉੱਪਰੋਂ ਆ ਰਹੀਆਂ ਨੇ। ਦੂਸਰੇ ਪਾਸੇ ਅਗਰ ਆਪਾਂ ਗੱਲ ਕਰਦੇ ਹਾਂ, ਕੁੜੀ ਦੀ ਗ੍ਰਿਫਤਾਰੀ ਤਾਂ ਨਹੀਂ ਪਈ ਸੀ, ਪੁੱਛਗਿੱਛ ਹੋਈ ਸੀ। ਦੇਖਦੇ ਹਾਂ ਕਿ ਆਖਰ punjab ਪੁਲਿਸ ਹੈ ਜਿਹੜੀ ਅੱਗੇ ਕਿਹੜਾ ਕਦਮ ਚੱਕਦੀ ਹੈ, ਇਨਵੈਸਟੀਗੇਸ਼ਨ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਐਸੀਆਂ ਵੀ ਗੱਲਾਂ ਆਈਆਂ ਨੇ ਕਿ ਉਸ ਸਮੇਂ ਜਿਹੜੇ ਲੋਕ ਉੱਥੇ ਖੜੇ ਸੀ ਜਦੋਂ ਇਹ ਸਾਰੀ ਘਟਨਾ ਹੋਈ ਏਅਰਪੋਰਟ ਦੇ ਉੱਪਰ, Kulvinder kaur ਦੇ ਹੋਰ ਸਾਥੀ ਸੀ, ਉਹਨਾਂ ਤੋਂ ਵੀ ਪੁੱਛਗਿੱਛ ਹੋਈ ਹੈ। ਉਹਨਾਂ ਤੋਂ ਵੀ ਪੁੱਛਿਆ ਗਿਆ ਹੈ ਕਿ ਪੂਰੀ ਘਟਨਾ ਹੋਈ ਕੀ ਹੈ। ਏਅਰਪੋਰਟ ਦੇ ਉੱਪਰ ਜਿਹੜੇ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ ਗਈ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਵੀਡੀਓ ਆਈਆਂ ਉਹਨਾਂ ਦੇ ਵਿੱਚ ਕਿਤੇ ਵੀ ਨਹੀਂ ਦਿਖ ਰਿਹਾ ਕਿ ਕੁਲਵਿੰਦਰ ਨੇ ਥੱਪੜ ਮਾਰਿਆ ਹੋਵੇ kangana ਦੇ। ਹਾਂ, ਇੱਕ ਬਿਆਨ ਜ਼ਰੂਰ ਹੈ ਜਿਹੜਾ ਬਿਆਨ ਉਹ ਸਾਹਮਣੇ ਆ ਕੇ ਦਿੰਦੀ ਹੈ ਕਿ ਇਸ ਨੇ ਕਿਸਾਨ ਅੰਦੋਲਨ ਵੇਲੇ ਇੱਕ ਬਿਆਨ ਦਿੱਤਾ ਸੀ ਕਿ 100-100 ਰੁਪਿਆ ਲੈ ਕੇ ਮਾਵਾਂ ਭੈਣਾਂ ਨੇ ਜਿਹੜੀਆਂ ਧਰਨੇ ਦੇ ਵਿੱਚ ਬੈਠਦੀਆਂ ਨੇ। ਹੁਣ ਲੋਕਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਥੱਪੜ ਹੈ ਵੱਜਿਆ ਹੀ ਨਹੀਂ, ਥੱਪੜ ਦਾ ਸਿਰਫ ਰੌਲਾ ਪਾਇਆ ਹੈ, ਬਹਿਸ ਹੋਈ ਸੀ ਅਤੇ ਜਦੋਂ kangana ਨੇ kulvinder kaur ਲਿਖਿਆ ਦੇਖਿਆ kulvinder kaur ਦੀ ਨੇਮ ਪਲੇਟ ਤੇ, ਉਸ ਤੋਂ ਬਾਅਦ ਉਸਨੇ ਉਸ ਨੂੰ ਅਪਸ਼ਬਦ ਕਹਿਣੇ ਸ਼ੁਰੂ ਕਰ ਦਿੱਤੇ ਅਤੇ ਕੁਲਵਿੰਦਰ ਨੂੰ ਵੀ ਗੁੱਸਾ ਆ ਗਿਆ ਹੋਣਾ। ਐਸੀਆਂ ਖਬਰਾਂ ਨੇ, ਬਾਕੀ ਪੂਰਾ ਸੱਚ ਕੀ ਹੈ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਆਵੇਗਾ। ਪਰ ਇਸ ਸਮੇਂ ਦੀ ਵੱਡੀ ਖਬਰ ਇਹੀ ਹੈ, kulvinder kaur ਨੂੰ ਇੱਕ ਤਾਂ ਐਮਐਲਏ ਬਣਾਉਣ ਦੀ ਤਿਆਰੀ ਚੱਲ ਰਹੀ ਹੈ, ਦੂਸਰੇ ਪਾਸੇ ਬਾਲੀਵੁੱਡ ਦੇ ਵਿੱਚੋਂ ਵੀ ਸਪੋਰਟ ਮਿਲਦੀ ਹੋਈ ਦਿਖਾਈ ਦੇ ਰਹੀ ਹੈ kulvinder kaur ਨੂੰ। Punjabi ਭਜਨ ਗਾਇਕ ਨੇ ਜਿਹੜੇ ਕਨਈਆ ਮਿੱਤਲ, ਉਹ ਵੀ ਸਪੋਰਟ ਦੇ ਵਿੱਚ ਆ ਚੁੱਕੇ ਨੇ kulvinder kaur ਦੇ, ਚਾਹੇ ਉਹ ਬੀਜੇਪੀ ਨਾਲ ਸੰਬੰਧ ਰੱਖਦੇ ਨੇ ਪਰ ਫਿਰ ਵੀ ਉਹਨਾਂ ਨੇ ਸਪੋਰਟ ਕੀਤੀ ਹੈ kulvinder kaur ਦੀ। ਬਾਕੀ ਦੋਸਤੋ, ਇੱਥੇ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਕਿ ਜਿਹੜੀ kulvinder kaur ਹੈ ਉਸ ਦੇ ਨਾਮ ਤੋਂ ਇੱਕ ਐਕਸ ਦੇ ਉੱਪਰ, ਜਾਣੀ ਕਿ ਜਿਸ ਨੂੰ ਆਪਾਂ ਪਹਿਲਾਂ ਟਵਿੱਟਰ ਦੇ ਨਾਮ ਤੋਂ ਜਾਣਦੇ ਸੀ, ਇਸ ਦੇ ਉੱਪਰ ਇੱਕ ਅਕਾਊਂਟ ਬਣਿਆ ਹੋਇਆ ਹੈ। ਕਾਫੀ ਜਿਹੜੀਆਂ ਪੋਸਟਾਂ ਨੇ ਇੱਥੋਂ ਪਾਈਆਂ ਜਾ ਰਹੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਇਹ kulvinder kaur ਦਾ ਅਕਾਊਂਟ ਹੈ ਅਤੇ ਇਸੇ ਨੂੰ ਸਮਝ ਕੇ ਲੋਕ ਫੋਲੋ ਕਰ ਰਹੇ ਨੇ ਅਤੇ ਤੁਸੀਂ ਦੇਖ ਰਹੇ ਹੋ ਕਿ ਕੱਲ 24,000 ਫੋਲੋਅਰ ਸੀ ਅਤੇ ਅੱਜ 40,000 ਤੋਂ ਵੀ ਟੱਪ ਚੁੱਕੇ ਨੇ। ਪਰ ਇੱਥੇ ਹੀ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿਵੇਂ ਇਸ ਦੇ ਉੱਪਰ ਬਿਆਨ ਪਾਏ ਜਾ ਰਹੇ ਨੇ ਕਿ ਇਹ ਵੀ ਕਿਸੇ ਦੀ ਚਾਲ ਹੋ ਸਕਦੀ ਹੈ, ਇਹ ਜਿਹੜਾ ਇਹ ਅਕਾਊਂਟ ਹੈ kulvinder kaur ਦਾ ਨਹੀਂ ਸਗੋਂ ਕਿਸੇ ਨੇ ਜਾਣਬੁੱਝ ਕੇ ਬਣਾਇਆ ਹੈ, ਇਸੇ ਕਰਕੇ ਇਸ ਅਕਾਊਂਟ ਦੇ ਉੱਪਰੋਂ ਐਸੀ ਬਿਆਨਬਾਜ਼ੀ ਹੋ ਰਹੀ ਹੈ। ਮੀਡੀਆ ਨੇ ਵੀ ਐਸੇ ਸਕਰੀਨਸ਼ਾਟ ਲੈ ਕੇ ਕੱਲ ਬਹੁਤ ਚਲਾਏ ਆਪਣੇ ਚੈਨਲਾਂ ਦੇ ਉੱਪਰ, ਪਰ ਇਸ ਦੀ ਵੀ ਜਾਂਚ ਕਰਨੀ ਚਾਹੀਦੀ ਹੈ ਕਿ ਸੱਚਮੁੱਚ ਇਹ kulvinder kaur ਦਾ ਅਕਾਊਂਟ ਹੈ ਜਾਂ ਕਿਸੇ ਦਾ ਹੋਰ। ਤਾਂ ਦੋਸਤੋ, ਦੇਖਦੇ ਹਾਂ ਹੋਰ kulvinder kaur ਨੂੰ ਲੈ ਕੇ ਕਿਹੜੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਵੇਗੀ। ਧੰਨਵਾਦ।